ਮੈਂ ਬਹੁਤ-ਬਹੁਤ ਤੁਹਾਡਾ ਸ਼ੁਕਰਗੁਜ਼ਾਰ ਆ ਸਾਡੇ ਨੈਸ਼ਨਲ ਕਨਵੀਨਰ ਜਿਨ੍ਹਾਂ ਨੇ ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਮੈਨੀਫੈਸਟੋ ਜਿਹੜੇ ਨੇ ਉਹਨਾਂ ਦੇ ਵਿੱਚ ਸਕੂਲਾਂ ਹਸਪਤਾਲਾਂ ਬਿਜਲੀ ਰੋਜ਼ਗਾਰਾਂ ਦੀ ਗੱਲ ਚਲਾਈ ਜਿਨ੍ਹਾਂ ਨੇ ਬਹੁਤ ਵੱਡੇ-ਵੱਡੇ ਦੁਨੀਆ ਭਰ ਦੇ ਜਿਹੜੇ ਆਪਣੇ ਆਪ ਨੂੰ ਸਰਪੰਚ ਕਹੋਂਦੇ ਆ ਉਹਨਾਂ ਦੇ ਬੱਚੇ ਜਾਂ ਉਹਨਾਂ ਦੀਆਂ ਪਤਨੀਆਂ ਜਦੋਂ ਦੇਸ਼ ਦਾ ਦੌਰਾ ਕਰਨ ਆਉਂਦੇ ਸੀ ਤਾਂ ਉਹਨਾਂ ਨੂੰ ਸਕੂਲ ਦੇਖਣ ਤੇ ਮਜਬੂਰ ਕੀਤਾ ਵੀ ਅਸੀਂ ਦਿੱਲੀ ਦੇ ਸਕੂਲ ਦੇਖਣੇ ਆ ਅਸੀਂ ਦਿੱਲੀ ਦੇ ਹਸਪਤਾਲ ਦੇਖਣੇ ਆ ਤੇ ਸਾਡੇ ਨੈਸ਼ਨਲ ਕਨਵੀਨਰ ਆਈਆਰਐਸ ਆਫੀਸਰ ਇੰਡੀਅਨ ਰੈਵਨਿਊ ਸਰਵਿਸ ਇਨਕਮ ਟੈਕਸ ਦੇ ਕਮਿਸ਼ਨਰ ਜੁਆਇੰਟ ਕਮਿਸ਼ਨਰ ਸੀ ਤੇ ਉਹ ਨੌਕਰੀ ਨੂੰ ਲੱਤ ਮਾਰ ਕੇ ਲੁੱਕ ਇਨਕਮ ਟੈਕਸ ਦਾ ਕਮਿਸ਼ਨਰ ਜੇ ਇਨਕਮ ਟੈਕਸ ਕਮਿਸ਼ਨਰ ਦੇ ਕਹਿੰਦੇ ਵੀ ਦੋਸਤ ਦਫਤਰ ਦਾ ਚਪੜਾਸੀ ਵੀ ਜਿਹੜਾ ਬੋਰੀਆਂ ਭਰ ਕੇ ਲੈ ਕੇ ਜਾਂਦਾ ਇਨਕਮ ਟੈਕਸ ਦਫਤਰ ਦਾ ਚਪੜਾਸੀ ਵੀ ਤੇ ਇਹ ਤਾਂ ਵੱਡੇ ਅਫਸਰ ਸੀਗੇ ਤੇ ਉੱਥੇ ਰਹਿ ਕੇ ਵੀ ਬਾਹਰ ਕੁਰਸੀ ਢਾ ਕੇ ਬਹਿ ਗਏ ਕਿ ਜੇ ਅੰਦਰ ਕੋਈ ਪੈਸੇ ਪੂਸੇ ਮੰਗਦਾ ਮੈਨੂੰ ਦੱਸਿਓ ਤੇ ਉਹ ਅੱਜ ਲੋਕਾਂ ਨੇ ਐਡਾ ਮਾਨ ਸਨਮਾਨ ਦਿੱਤਾ ਹੈ ਕਿ ਦੇਸ਼ ਦੇ ਚੁਣੇ ਦਾ 1 2 3 ਬਸ 1 2 3 ਇਹਨਾਂ ਦੇ ਵਿੱਚੋਂ ਕੇਜਰੀਵਾਲ ਦਾ ਨਾਮ ਆਉਂਦਾ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਬਹੁਤ ਬਹੁਤ ਵੱਡਾ ਦੇਸ਼ ਹੈ ਜੀ 140 ਕਰੋੜ ਦਾ ਦੇਸ਼ ਹੈ ਉਹਦੇ ਵਿੱਚੋਂ 1 2 3 ਆਉਣਾ ਬਹੁਤ ਵੱਡੀ ਗੱਲ ਹੈ। ਤਾਂ ਤੁਸੀਂ ਵੀ ਆਪਣੇ ਪਿੰਡਾਂ ਚੋਂ 1 2 3 ਕਰਕੇ ਆਏ ਹੋ। ਤੁਹਾਨੂੰ ਬਹੁਤ-ਬਹੁਤ ਵਧਾਈਆਂ। ਜ਼ਿਲ੍ਹਾ ਪ੍ਰੇਸ਼ਦ ਬਲਾਕ ਸੰਮਤੀ ਬਹੁਤ ਔਖੀ ਇਲੈਕਸ਼ਨ ਹੁੰਦੀ ਹੈ ਜੀ। ਸ਼ਾਇਦ ਐਮਐਲਏ ਜਾਂ ਐਮਪੀ ਦੀ ਇਲੈਕਸ਼ਨ ਇੰਨੀ ਔਖੀ ਨਹੀਂ ਹੁੰਦੀ। ਜਿੰਨੀ ਇਲੈਕਸ਼ਨ ਔਖੀ ਤੁਸੀਂ ਲੜ ਕੇ ਆਏ ਹੋ। ਕਿਉਂਕਿ ਹਰ ਬੰਦੇ ਨਾਲ ਆਈ ਕੰਟੈਕਟ ਹੈ ਹਰ ਬੰਦੇ ਦੇ ਰੋਜ਼ ਮੱਥੇ ਲੱਗਣਾ ਹੈ ਉਹਨੂੰ ਜਵਾਬ ਦੇਣਾ ਹੈ ਐਮਐਲਏ ਤਾਂ ਡੇਢ 2 ਲੱਖ ਬੰਦੇ ਦਾ ਹੁੰਦਾ ਹੈ ਐਮਪੀ ਤਾਂ 15 ਲੱਖ ਬੰਦੇ ਦਾ ਐਮਪੀ ਹੁੰਦਾ ਉਹ ਤਾਂ ਕਹਿ ਜਾਂਦਾ ਮੈਂ ਕੀ ਕਰਾਂ ਜੀ ਇੰਨੇ ਬੰਦਿਆਂ ਨੂੰ ਮਿਲਿਆ ਨਹੀਂ ਜਾਂਦਾ ਪਰ ਵੀ ਤੁਹਾਨੂੰ ਨਹੀਂ ਕੋਈ ਤੁਹਾਡੇ ਕੋਲੇ ਕੋਈ ਮਾਫੀ ਨਹੀਂ ਤੁਹਾਡੇ ਕੋਲੇ ਉਹੀ ਲੋਕ ਜਿਨ੍ਹਾਂ ਤੋਂ ਵੋਟਾਂ ਪਵਾਈਆਂ ਨੇ ਉਹ ਐ ਨਾਲ ਆ ਦਿਖਾਉਂਦੇ ਆ ਮੇਰੇ ਵੀ ਲੱਗਿਆ ਹੋਇਆ ਜੇ ਤੁਹਾਡੇ ਵੀ ਲੱਗਿਆ ਹੋਣਾ ਐਂ ਦਿਖਾਉਂਦੇ ਆ ਬਾਈ ਆ ਨਾਂ ਤੇ ਲੱਗਿਆ ਹੋਇਆ ਤੈਨੂੰ ਪਾ ਕੇ ਆਇਆ ਤੁਹਾਡੇ ਜਿੱਤ ਦੇ ਨਿਸ਼ਾਨ ਲੋਕਾਂ ਦੇ ਨੋਹਾਂ ਤੇ ਲੱਗੇ ਹੋਏ ਨੇ ਪੁੱਲ ਨਾ ਜਾਇਓ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ ਸੇਵਾ ਦਾ ਮੌਕਾ ਮਿਲ ਗਿਆ ਇਨੂੰ ਪੌੜੀਆਂ ਬਣਾਓ ਔਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਆਉਣ ਵਾਲੇ 2027 ਚ ਕਿੰਨਾ ਕ ਰਹਿ ਗਿਆ ਬਸ ਆਹੀ ਸਾਲ ਜਾਂਦਾ ਥੋਡੇ ਚੋਂ ਹੀ ਵਿਧਾਨ ਸਭਾ ਚ ਵੀ ਜਾਣਗੇ ਥੋਡੇ ਚੋਂ ਹੀ ਭਈ ਆਏ ਆ ਰਾਜਨੀਤੀ ਚ ਉਮੀਦ ਕਿਉਂ ਨਹੀਂ ਰੱਖਣੀ ਚਾਹੀਦੀ ਰੱਖਣੀ ਚਾਹੀਦੀ ਇਨੂੰ ਲਾਲਚ ਨਹੀਂ ਕਹਿੰਦੇ ਇਹਨੂੰ ਉਮੀਦ ਕਹਿੰਦੇ ਹਰ ਇੱਕ ਨੂੰ ਉਮੀਦ ਰੱਖਣੀ ਚਾਹੀਦੀ ਹੈ ਮੈਂ ਵੀ ਲੜੂੰਗਾ ਆਮਾ ਦੀ ਪਾਰਟੀ ਨੇ ਉਮੀਦ ਜਗਾਈ ਹੈ ਇਹ ਨਹੀਂ ਤਾਂ ਦੂਜੀਆਂ ਪਾਰਟੀਆਂ 'ਚ ਉਮੀਦ ਹੀ ਹੈ ਨਹੀਂ ਦੂਜੀਆਂ ਪਾਰਟੀਆਂ 'ਚ ਕੋਈ ਉਮੀਦ ਹੀ ਹੈ ਨਹੀਂ ਪੱਕਾ ਹੀ ਪਤਾ ਹੈ ਵੀ ਮਲੂਕਾ ਰਾਮ ਪਰ ਫੁੱਲ ਤੋਂ ਹੋਊਗਾ ਪੱਕਾ ਹੀ ਪਤਾ ਹੈ ਵੀ ਸਰਦੂਲਗੜ ਤੋਂ ਪੂਨਦਰ ਦਾ ਮੁੰਡਾ ਹੀ ਹੋਊਗਾ ਪੱਕਾ ਹੀ ਪਤਾ ਹੈ ਪਹਿਲੀ ਪੱਕਾ ਪਤਾ ਹੈ ਹੋਰ ਕੋਈ ਹੋ ਨਹੀਂ ਸਕਦਾ ਜੀ ਇੱਥੇ ਸਾਡੇ ਕੋਈ ਪਤਾ ਨਹੀਂ ਕਿੱਥੋਂ ਕੌਣ ਹੋ ਜੇ ਅੱਜ ਮੁਕਸਰ ਮਾਗੀ ਮੇਲੇ ਤੇ ਭਾਸ਼ਤ ਦੇਣ ਵਾਲੇ ਲੱਭ ਰਹੇ ਉਹਨੂੰ ਕਹਿੰਦਾ ਕੱਲੇ ਹੀ ਆ 12 ਵਜੇ ਖਤਮ ਕਰ ਲਾਂਗੇ ਲੋਕ ਕਹਿੰਦੇ ਫਿਰ ਘਰੇ ਹੀ ਕਰ ਲੈਂਦਾ ਸੋ ਫਾਇਦਾ ਕੀ ਹੋਇਆ ਉੱਥੇ ਸਾਰੇ ਹੀ ਛੱਡ ਗਏ ਸਾਰੇ ਹੀ ਛੱਡ ਗਏ ਸੋ ਵੀਰੋ ਇਹ ਆਮ ਆਦਮੀ ਪਾਰਟੀ ਆ ਜਿੱਦੇ ਵਿੱਚ ਡਿਸਿਪਲਨ ਹੈ ਔਰ ਡਿਸਿਪਲਨ ਰੱਖਣ ਚ ਸਭ ਤੋਂ ਵੱਧ ਤੁਹਾਡਾ ਹੱਥ ਹੈ ਬੜੇ ਅਤਰਾ ਚੜਾ ਹਰੇਕ ਪਾਰਟੀ ਚਾਹੁੰਦੇ ਨੇ ਪਰ ਤੁਹਾਨੂੰ ਪਤਾ ਹੈ ਈਸੀਜੀ ਈਸੀਜੀ ਐ ਚੱਲਦੀ ਹੁੰਦੀ ਹੈ ਕਿਸੇ ਨੂੰ ਰੱਬ ਲੈ ਕੇ ਨਾ ਜਾਵੇ ਉੱਥੇ ਉਹ ਕੰਪਿਊਟਰ ਜੇ ਚੱਲਦਾ ਹੁੰਦਾ ਸਹਰਾਣੇ ਜਿ ਨજર ਤਾਂ ਐ ਚੱਲੀ ਜਾਂਦਾ ਉੱਪਰ ਥੱਲੇ ਉੱਪਰ ਥੱਲੇ ਉਹਨ ਚਿਰ ਬੰਦਾ ਜਿਉਂਦਾ ਜੀ ਜਦੋਂ ਐ ਸਿੱਧੀ ਲਾਈਨ ਹੋ ਜੇ ਉਹ ਕਹਿੰਦੇ ਲੈ ਜਾਓ ਭਾਈ ਵਾਈ ਕਰੋ ਅਬਸੈਂਟ ਡਾਉਨਸ ਆਰ ਪਾਰਟ ਆਫ ਲਾਈਫ ਈਵਨ ਅ ਸਟੇਟ ਲਾਈਨ ਆਫ ای سی جی ਇਸ ਕਾਲਡ ਡੈੱਡ ਅੰਗਰੇਜ਼ੀ ਦੀ ਕਹਾਵਤ ਹੈ ਕਿ ਅਬਸੈਂਟ ਡਾਉਨ ਚਲਦੇ ਰਹਿੰਦੇ ਆ ਇਹੀ ਜ਼ਿੰਦਗੀ ਹੈ ਕੋਈ ਗੱਲ ਨਹੀਂ ਵੋਟਾਂ ਚਲਦੀਆਂ ਕੋਈ ਕੁਛ ਬੰਦੇ 2 ਵੋਟਾਂ ਤੇ ਵੀ ਹਾਰ ਗਏ ਕੁਛ 5 ਤੇ ਵੀ ਹਾਰ ਗਏ 7 ਤੇ ਹਾਰ ਗਏ 9 ਤੇ ਵੀ 20 ਬੰਦੇ ਤਾਂ 9 ਵੋਟਾਂ ਤੇ ਹਾਰ ਗਏ ਫਿਰ ਕੀ ਹੁੰਦਾ ਜੇ ਹੈ ਤਿੰਨ ਵੋਟਾਂ ਜਿੱਤਿਆ ਵੀ ਹੈ ਕਾਂਗਰਸ ਕੀ ਤਰਫੋਂ ਸੇ ਜੀਤਾ ਹੈ ਸਰ ਹਰਾਮਾਨੀ ਪਾਰਟੀ ਜੁਆਇਨ ਕੀ ਜੀ ਪੜੇ 13 ਵੋਟਾਂ ਤੇ ਆ ਤੱਕਾ ਤਾਂ ਨਹੀਂ ਹੋਇਆ ਜਿੱਤਿਆ ਕਾਂਗਰਸ ਵੱਲੋਂ ਅੱਗੇ ਤੇਰੀ ਮਰਜ਼ੀ ਹੁਣ ਵੈਰੀ ਗੁੱਡ ਮੈਂ ਦੱਸ ਦੇਣਾ ਬਹੁਤ ਬੰਦੇ ਆਪਣੀ ਮਰਜ਼ੀ ਨਾਲ ਸ਼ਾਮਲ ਹੋਏ ਨੇ ਤੁਹਾਡੀ ਪਾਰਟੀ ਦੀ ਮਿਹਨਤ ਨੂੰ ਵੇਖ ਕੇ ਮਿਹਨਤ ਕੌਣ ਕਰਦਾ ਹੱਥ ਆ ਜਾ ਰਿਹਾ ਆਕਰ ਤੁਸੀਂ ਜਿੱਤ ਗਏ ਆਂ ਜੀ 17 ਵੋਟਾਂ ਤੇ ਹੈ ਜੀ ਹੈ ਅੱਛਾ ਅੱਛਾ ਵਾ ਵਾ ਹੈ ਜੀ ਹਾਂ ਮੈਂ ਤੁਹਾਨੂੰ ਦੱਸ ਰੋ ਕਿ ਆਇਆ ਨਹੀਂ 2 ਘੰਟੇ ਕੰਮਾਇਆ 2 ਘੰਟੇ ਹੁੰਦਾ 2 ਘੰਟੇ ਬਿਲਕੁਲ ਪੂਰਾ ਕੰਮ ਕਰ ਦਿੱਤਾ ਸੱਦੇ ਖੇਡੋ ਮੋੜ ਦੇ ਵਿੱਚ ਸਿਆ ਦੇਖੋ 2 ਘੰਟੇ ਬਲਵਿੰਦਰ ਸਿੰਘ ਪੂੰਦੜ ਗਿਣਤੀ ਆਪ ਕਰਾਉਂਦਾ ਰਿਹਾ ਫਿਰ ਵੀ 650 ਵੋਟਾਂ ਤੇ ਹਾਰ ਗਿਆ ਇਹ 2-2 ਘੰਟੇ ਵਾਲੇ ਕੋਈ ਪੌਣੇ 2 ਕਿਲੋਮੀਟਰ ਕੁਈ ਪੌਣੇ 2 ਘੰਟੇ ਇਹ ਹਜੇ ਨਹੀਂ ਇਹ ਲੋਕਾਂ ਨੇ ਨਕਾਰਤਾ ਨਾ ਜੀ ਹੈ ਕਾਗਜ਼ੀ ਨਹੀਂ ਭਰੇ ਕਿਸੇ ਨੇ ਲਓ ਜੀ ਕਾਗਜ਼ੀ ਨਹੀਂ ਭਰੇ ਅਸਲ ਚ ਇਹਨਾਂ ਨੂੰ ਬੰਦੇ ਨਹੀਂ ਥੇ ਇਹ ਕਹਿੰਦੇ ਕਾਗਜ਼ੇ ਕੈਨਸਲ ਕਰਾਤੇ ਅਸੀਂ ਕੈਨਸਲ ਕਿੱਥੋਂ ਕਰਾਤੇ ਤੁਹਾਨੂੰ ਬੰਦੇ ਨਹੀਂ ਲੱਭੇ ਯਾਰ ਮਜੀਠੇ ਤੋਂ 2000 ਬੋਲਦੇ ਮੁਜੀ ਠੇ ਦੋ ਆ ਨਾਬੇ ਦਾ ਪ੍ਰਬੰਧ ਕਰਿਓ ਮੁਲਾਕਾਤ ਦਾ ਮਿਲਿਆ ਹੀ ਉਹਨੂੰ ਦੱਸਿਆ ਹੀ ਨਾਲੇ ਕੋਈ ਬੋਲੋ ਕੋਈ ਨਹੀਂ ਥੋੜਾ ਪ੍ਰੋਗਰਾਮ ਤਾਰੀਆਂ ਹੀ ਮਾਰ ਦੋ ਬਸ ਹੁਣ ਤੋਂ ਬਹੁਤ ਵਾਤਾ ਕੋਈ ਨਹੀਂ ਬਾਚਾ ਜਿ ਪੈਣੇ ਅੰਦਰ ਕੋਈ ਗੱਲ ਨਹੀਂ ਪੱਗ ਲੈ ਕੇ ਆਏ ਕੋਈ ਗੱਲ ਦੇਖੋ ਇਹ ਦੇਖੋ ਇਹ ਪਿਆਰ ਹੈ ਇਹ ਸਤਿਕਾਰ ਹੈ ਕਿ ਉਹ ਪੱਗ ਲੈ ਕੇ ਆਏ ਨੇ ਪੈਣ ਪੱਗ ਜਦੋਂ ਪੈਣਾ ਦਾ ਪੈਣਾ ਆਂਦੀਆਂ ਦੁਆਵਾਂ ਮਾਵਾ ਦਾ ਅਸ਼ੀਰਵਾਦ ਮਿਲਣ ਲੱਗਦੇ ਦੁਨੀਆ ਦੀ ਕੋਈ ਮੰਜ਼ਲ ਐਸੀ ਨਹੀਂ ਹੁੰਦੀ ਜਿਹੜੀ ਸਰਨਾ ਨਾ ਕੀਤੀ ਜਾ ਸਕੇ ਫਿਰ ਉਹ ਇਹ ਤੁਹਾ ਦਿੱਕੇ ਜੀ ਜਦੋਂ ਬਾਈਕ ਮਾਈਕ ਦੇ ਦੋ ਨਾ ਜਦੋਂ ਮਾਈਕ ਦੇ ਦੋ ਨਾ ਅੰਦਰ ਮਾਈਕ ਦੇ ਦੇ ਗੋਲਡੀ ਗੋਲਡੀ ਮਾਈਕ ਦੇ ਮਾਈਕ ਦੇ ਦੇ ਨਾ ਬੋਲ ਲੈਣ ਤਾਂ ਕੋਈ ਗੱਲ ਨਹੀਂ ਉਹਨਾਂ ਦਾ ਉਹਨਾਂ ਦਾ ਉਹਨਾਂ ਦਾ ਪ੍ਰੋਗਰਾਮ ਹੈ ਯਾਰ ਕੱਢ ਲੈਣ ਤੋਂ ਪੜਾਸ ਸਹੀ ਹੈ ਨਾ ਅਜ ਤਾਂ ਰੋਜ਼ ਹੀ ਬੋਲਦੇ ਰਹੇ ਮਾਈਕ ਦੇ ਭਾਈ ਦੱਸੋ ਵੀ ਕਿਹੜਾ ਕਿਹਨੂੰ ਹਰਾ ਕੇ ਆਇਆ ਹੈ ਕਿਹੜਾ ਕਿੰਨੀਆਂ ਵੋਟਾਂ ਤੇ ਜਿੱਤ ਕੇ ਆਇਆ ਦੱਸੋ ਦੱਸਣ ਝ ਕੀ ਹਰਜ ਹੈ ਹਾਂਜੀ ਆਲੋ ਆਰਾਮਨਾ ਅੱਛਾ ਅੱਛਾ ਲੈਂਗੁਏਜ ਤੇ ਕੰਟਰੋਲ ਰੱਖਿਓ ਗਾਲ ਗੂਲ ਨਾ ਕੱਢਿਓ ਭਾਈ ਹਾਂ ਭਾਈ ਛੱਡੋ ਛੱਡੋ ਹਾਲੋ ਹਾਲੋ ਭਾਈ ਓ ਭਾਈ ਇਧਰ ਹੀ ਕੋਈ ਕੋਈ ਬੋਲੋ ਆਰਾਮਨਾ ਬੋਲੋ ਆਰਾਮਨਾ ਬੋਲੋ ਆਰਾਮਨਾ ਭਾਈ ਬੋਲਣਾ ਨਹੀਂ ਜੀ ਜੀ ਭਗਵੰਤ ਮਾਨ ਜੀ ਜਿੰਦਾਬਾਦ ਜਿੰਦਾਬਾਦ ਜੀ ਜੀ ਭਗਵੰਤ ਮਾਨ ਜੀ ਮੈਂ ਮੁਕੇਰੀਆਂ ਹਲਕੇ ਦੇ ਵਿੱਚੋਂ ਸਭ ਤੋਂ ਜ਼ਿਆਦਾ ਵੋਟ ਲੈ ਕੇ ਜਿੱਤਿਆ ਮੈਂ ਸਰਪੰਚੀ ਵੱਡੇ ਪਿੰਡ ਦੀ ਕਰ ਰਿਹਾ ਆ ਨਾਲ ਮੈਂ ਸੰਮਤੀ ਮੈਂਬਰ ਵੀ ਜਿੱਤਿਆ ਜੀ ਵਾ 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 ਸਰ ਸਰ ਮੇਰੀਆਂ ਕਿਡਰੀਆਂ ਦੋਨੀਆਂ ਖਰਾਬ ਆ ਫੇਰ ਵੀ ਮੈਂ ਪੂਰਾ ਸੰਘਰਸ਼ ਕਰਦਾ ਪਾਰਟੀ ਨਾਲ ਜੀ ਔਰ ਜਿੰਨਾ ਕਿ ਮੇਰਾ ਖੂਨ ਆ ਮੇਰਾ ਬੰਦ ਬੰਦ ਆਮ ਪਾਰਟੀ ਵਿੱਚ ਰਹੇਗਾ ਜੀ ਨਹੀਂ ਨਹੀਂ ਤੁਹਾਡਾ ਇਆਜ਼ ਵੀ ਕਰਾਵਾਂਗੇ ਇਹਨਾਂ ਦਾ ਇਹਨਾਂ ਦਾ ਮੁੱਖ ਮੁੱਖ ਮੰਤਰੀ ਸਾਹਿਬ ਮੈਂ ਪਲੀਜ਼ ਇਹ ਗੱਲ ਕਰਨਾ ਚਾਹੁੰਦਾ ਜੀ ਮੈਂ ਪਠਾਨਕੋਟ ਔਰ ਸਜਾਨਪੁਰ ਸਾਢੇ 3 ਲੱਖ ਵੋਟ ਚੋਂ ਕੱਲਾ ਜ਼ਿਲ੍ਹਾ ਪ੍ਰਸ਼ਦ ਮੈਂਬਰ ਜਿੱਤ ਕੇ ਆਇਆ ਜੀ ਔਰ ਮੈਨੂੰ ਹੈਰਾਨ ਲਈ ਅਸ਼ਨੀ ਸ਼ਰਮਾ ਬੀਜੇਪੀ ਸਟੇਟ ਦਾ ਪ੍ਰੈਜ਼ੀਡੈਂਟ ਮੌਜੂਦਾ ਉਥੇ ਆਇਆ ਜੀ ਰਾਤ 8:30 ਵਜੇ ਔਰ ਸਾਡੇ 13 ਘੰਟੇ ਕਾਊਂਟਿੰਗ ਹੋਈ 180 ਵੋਟਾਂ ਨਾਲ ਮੈਂ ਜਿੱਤ ਕੇ ਆਇਆ ਮੈਂ ਉਹ ਵੀਡੀਓ ਲਾਲਚੰਦ ਕਟਾਰੂ ਚੱਕ ਜੀ ਦੇ ਮੋਬਾਈਲ ਤੇ ਭੇਜੀ ਹੈ ਜੋ ਉਥੇ ਗਲਤ ਗੱਲਾਂ ਔਰ ਜੋ ਧੱਕੇਸ਼ਾਹੀ ਦੇ ਇਲਜ਼ਾਮ ਸਾਡੇ ਤੇ ਲਾਏ ਬੀਜੇਪੀ ਪ੍ਰੈਜ਼ੀਡੈਂਟ ਅਸ਼ਨੀ ਸ਼ਰਮਾ ਨੇ ਅਸੀਂ ਬਿਲਕੁਲ ਇੱਕ ਇੱਕ ਬੋਟ ਮਿਹਨਤ ਨਾਲ ਜਿੱਤੀ ਤੁਹਾਡੇ ਕੰਮਾਂ ਤੇ ਜਿੱਤੀ ਔਰ ਸਾਡੇ 3 ਲੱਖ ਵੋਟ ਚੋਂ ਮੈਂ ਇਕੱਲਾ ਜਿੱਤ ਕੇ ਆਇਆ ਜੀ ਸਾਫ ਸਿੰਘ ਸਾਹਿਬਾ ਬਹੁਤ ਬਹੁਤ ਭਈ ਉਧਰ ਦੇ ਦੋ ਉੱਪਰ ਮਾਰ ਬਗਾ ਕੇ ਸੀਐਮ ਸਾਹਿਬ ਜੀ ਜੀ ਮੈਂ ਬੇਨਤੀ ਕਰਨੀ ਚਾਹੁੰਨਾ ਜੀ ਮੈਂ ਸ਼ਰਪਾਲ ਸਿੰਘ ਖਹਿਰਾ ਜੀ ਨੇ ਇਲੈਕਸ਼ਨ ਬਿਲਕੁਲ ਐਮਐਲਏ ਨੂੰ ਲੜੀ ਔਰ ਮੈਂ 1825 ਵੋਟ ਤੇ ਦਿੱਤਿਆ ਔਰ ਦੋ ਵਾਰੀ ਗਿਣਤੀ ਉਹਨਾਂ ਨੇ ਦੁਬਾਰਾ ਕਰਾਈ ਆ ਦੋ ਵਾਰੀ ਉਹਨੇ ਗਿਣਤੀ ਦੁਬਾਰਾ ਕਰਾਈ ਜੀ 1825 ਤੇ ਵੀ ਹਾਂ ਜੀ 1825 ਹੁਣ ਤੱਕ ਕੀਨ ਹੋ ਗਿਆ ਹੁਣ ਤੇ ਉਹਨਾਂ ਨੇ 1825 ਵੋਟਾਂ ਦੇ ਦਿੱਤੇ ਜੀ ਮਾਮਾਰਕਾ ਬਾਤ ਉਧਰ ਤਹਾਂ ਸਿੱਡ ਦਿਓ ਜੀ ਮਾਈਕ ਬੋਲੋ ਬੋਲੋ ਕੋਈ ਨਹੀਂ ਬਗਾ ਕੇ ਮਾਰੋ ਜੀ ਮਾਈਕ ਤਹਾਂ ਆਪੀ ਦੇ ਜਾਣਗੇ ਉਹਨਾਂ ਦਾ ਕੰਟਰੋਲ ਮਾਈਕ ਦਾ ਕਰ ਦੋ ਬੱਸ ਦੇ ਦੋ ਮਾਈਕ ਦੇ ਦੋ ਮਾਈਕ ਕੋਈ ਨਹੀਂ ਬੋਲ ਲੈਣ ਦਾ ਕੋਈ ਗੱਲ ਨਹੀਂ ਅੱਜ ਇਹਨਾਂ ਦਾ ਪ੍ਰੋਗਰਾਮ ਹੈ ਸੱਬੇ ਇੱਕ ਤਰੀਕੇ ਜੇ ਨਾਲ ਹੀ ਦੇ ਰਹੇ ਹਾਂ ਜੇ ਵੀ ਹਾਂ ਆ ਆ ਦੇਖੋ ਨਾ ਬੰਦ ਹੋ ਗਿਆ ਕੋਈ ਗੱਲ ਨਹੀਂ एक मिनट कोई एक एक मिनट कोई नहीं कोई नहीं यार चला दो ना माइक हेलो सर 26 वोटा तो सरपंच जी हार गई थी एक साल बाद उस तो बाद जिला परिषद जीती है 167 ਦੇ ਨਾਲ सर 26 वोट से सरपंच हार गए थे 126 वोट से अभी जीत गए हेलो ਮਾਸਾਬ ਸਤਿ ਸ੍ਰੀ ਅਕਾਲ ਮਾਸਾਬ 40 ਸਾਲ ਤੋਂ ਸਾਡੇ ਪਿੰਡ ਸਰਪੰਚ ਬਣ ਜਾਂਦਾ ਹੀ ਕਿਸੇ ਨੂੰ ਅੱਗੇ ਨਹੀਂ ਹੋਣ ਦਿੰਦਾ ਜੇ ਕੋਈ ਹਾਰ ਜਾਂਦਾ ਹੀ ਪਿੰਡ ਹੀ ਛੱਡ ਕੇ ਚਲ ਜਾਂਦਾ ਹੀ ਮੈਂ ਵਰ ਕੋ ਜਿੱਤ ਕਾਇਆ 180 ਵੋਟਾਂ ਤੇ ਝਾੜੂ ਦੇ ਚੋਣ ਨਿਸ਼ਾਨ ਤੋਂ ਬਹੁਤ ਵਾਹ ਹਾਂਜੀ ਸਰ ਤੁਹਾਡੇ ਗੋਦਲੇ ਪਿੰਡ ਚੰਨਣਵਾਲ ਤੋਂ ਜੀ ਚੰਨਣਵਾਲ ਤੇ ਰਾਏ ਸਰ ਦੋ ਪਿੰਡ ਸੀਗੇ ਜੀ ਬਲਕ ਸਮਤੀ ਚ ਨੰਨੜਵਾਲ ਕਾਂਗਰਸ ਦਾ ਸਰਪੰਚ ਆ ਰੈਸਰ ਪਟਾਲੇ ਚ ਅਕਾਲੀ ਦਲ ਦਾ ਸਰਪੰਚ ਆ ਮੌਜੂਦਾ ਜੀ ਮੌਜੂਦਾ ਸਰਪੰਚ ਨੇ ਦੋਨਾਂ ਨੂੰ ਹਰਾ ਕੇ 260 ਵੋਟਾਂ ਦੇ ਜਿੱਤੇ ਅਸੀਂ ਵਾਹ ਜੀ ਵਾਹ ਧੰਨਵਾਦ ਧੰਨਵਾਦ ਬਸ ਇਹ ਇਹਦਾ ਮਤਲਬ ਇਹ ਪਤਾ ਲੱਗ ਗਿਆ ਕਿ ਬਹੁਤ ਕਠਿਨ ਪਰਿਸਥਿਤੀਆਂ ਦੇ ਵਿੱਚੋਂ ਤੁਸੀਂ ਆਏ ਹੋ ਤੁਹਾਨੂੰ ਬਹੁਤ-ਬਹੁਤ ਕੋਈ ਗੱਲ ਮੈਨੂੰ ਮਿਲ ਕੇ ਜਾਇਦ ਮੈਂ ਜਾਣਦਾ ਸਾਰੇ ਸਾਰੇ ਪਿੰਡਾਂ ਵਾਲਿਆਂ ਬਹੁਤ ਤੁਹਾਡਾ ਧੰਨਵਾਦ ਤੇ ਮੈਂ ਤੁਹਾਨੂੰ ਕਹੀ ਜਾਨਾ ਆ ਜਿਹੜੇ ਆ ਜਿਹੜੇ ਤੁਸੀਂ ਹੱਥ ਚੱਕੀ ਜਾਂਨੇ ਹੋ ਆ ਜਿਹੜਾ ਬੋਲਣਾ ਸਿੱਖੀ ਜਾਂਨੇ ਹੋ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਦੇਖੀ ਜਾਂਨਾ ਵੀ ਇਹੀ ਹੋਣਗੇ ਹੁਣਗਾ ਹਾਂ ਕਿਉਂਕਿ ਲੋਕਾਂ ਦੇ ਹੱਕਾਂ ਲਈ ਆਵਾਜ਼ ਉਠਾਉਣੀ ਔਰ ਜਿੱਤ ਕੇ ਆਉਣਾ ਬਹੁਤ ਵੱਡੀ ਗੱਲ ਹੈ ਜੀ ਅੱਜ ਲੋਕ ਅੱਜ ਦਾ ਜ਼ਮਾਨਾ ਇਹ ਹੈ ਲੋਕ ਪਰਿਵਾਰ 'ਚ ਆਪਣੇ ਆਪਣੇ ਬਜ਼ੁਰਗ ਨੂੰ ਮੈਂਬਰ ਨਹੀਂ ਚੁਣਦੇ ਪਰਿਵਾਰ ਦੀਆਂ ਵੋਟਾਂ ਉਹਨੂੰ ਨਹੀਂ ਪੈਂਦੀਆਂ ਲਾਣੇਦਾਰ ਨੂੰ ਨਹੀਂ ਚੁਣਦੇ ਲੋਕ ਤੇ ਤੁਸੀਂ ਤਾਂ ਇੰਨੇ-ਇੰਨੇ ਲੋਕਾਂ ਤੋਂ ਜਿੱਤ ਕੇ ਆਏ ਹੋ ਬਹੁਤ ਵੱਡੀ ਗੱਲ ਹੈ ਡੈਮੋਕ੍ਰੇਸੀ ਦੇ ਵਿੱਚ ਐਡੀਆਂ ਵੱਡੀਆਂ ਗੱਲਾਂ ਤੁਸੀਂ ਕਰ ਬੈਠੇ ਹੋ ਔਰ ਤੁਹਾਨੂੰ ਵਧਾਈਆਂ ਕਿ ਤੁਸੀਂ ਝਾੜੂ ਦੇ ਚੋਣ ਨਿਸ਼ਾਨ ਤੇ ਜਿੱਤੇ ਹੋ ਜਿਸ ਦਿਨ ਇੱਕ ਗੱਲ ਮੇਰੀ ਆ ਸੁਣ ਲਿਓ ਤੇ ਅਨੰਦ ਜਦੋਂ ਝਾੜੂ ਦਾ ਚੋਣ ਨਿਸ਼ਾਨ ਰਜਿਸਟਰ ਕਰਾਉਣ ਗਏ ਸੀ ਤੁਹਾਡੇ ਚ ਕੋਈ ਗਿਆ ਸੀ ਜਦੋਂ ਅਰਵਿੰਨ ਕੇਜਰੀਵਾਲ ਸਾਹਿਬ ਐਡਾ ਕਾਗਜ਼ਾਂ ਦਾ ਥੱੱਬਾ ਲੈ ਕੇ ਗਏ ਸੀ ਇਲੈਕਸ਼ਨ ਕਮਿਸ਼ਨ ਚ ਕਿ ਸਾਨੂੰ ਝਾੜੂ ਚੋਣ ਨਿਸ਼ਾਨ ਦੇ ਦਿੱਤਾ ਜਾਵੇ ਆਪਣੇ ਚ ਕੋਈ ਗਿਆ ਸੀ ਮੈਂ ਵੀ ਨਹੀਂ ਗਿਆ ਸੀ ਮੈਂ ਵੀ ਨਹੀਂ ਗਿਆ ਸੀ ਜਿੱਦੇ ਆਮ ਆਦਮੀ ਪਾਰਟੀ ਨਾਮ ਦੀ ਪਾਰਟੀ ਰਜਿਸਟਰ ਕਰਾਉਣ ਗਏ ਸੀ ਐਡਾ ਵੱਡਾ ਥੱਬਾ ਲੈ ਕੇ ਗਏ ਸੀ ਆਪਣੇ ਚੋ ਕੋਈ ਗਿਆ ਸੀ ਕੋਈ ਨਹੀਂ ਗਿਆ ਸੀ ਤੇ ਉਹਨਾਂ ਨੇ ਪਾਰਟੀ ਤੇ ਚੋਣ ਨਿਸ਼ਾਨ ਆਪਾਂ ਨੂੰ ਦਿੱਤਾ ਆ ਚੱਕੋ ਜਿੱਤ ਲਓ ਇਹ ਬਹੁਤ ਵੱਡੀ ਗੱਲ ਹੈ ਬਹੁਤ ਵੱਡੀ ਗੱਲ ਹੈ ਸੋ ਕਿਰਪਾ ਕਰਕੇ ਇਹ ਇੰਨਾ ਗੱਲਾਂ ਨੂੰ ਸਮਝਿਆ ਕਰੋ ਕਿ ਆਪਾਂ ਨੇ ਇੱਕ ਐਸਾ ਫਾਰਮ ਬਣਾਤਾ ਆਪਣੇ ਤੇ ਯਕੀਨ ਇੰਨਾ ਏਦਾਂ ਦਾ ਕਰ ਲਿਆ ਪੰਜਾਬ ਵਾਲਿਆਂ ਤੇ ਤੇ ਫਿਰ 4 ਐਮਪੀ ਸੀਟਾਂ ਵੀ ਪੰਜਾਬ ਨੇ ਦਿੱਤੀਆਂ ਉਸ ਤੋਂ ਬਾਅਦ 20 ਐਮਐਲਏ ਵਿਪੱਖਸ਼ ਦੇ ਵਿੱਚ ਆਪਾਂ ਆਏ ਉਸ ਤੋਂ ਬਾਅਦ 92 ਆਏ ਤੇ ਉਸ ਤੋਂ ਬਾਅਦ ਤਾਂ ਹੁਣ ਤਾਂ 96 97 ਹੋ ਗਏ ਤੇ ਅੱਗੇ 2027 ਚ ਮੈਨੂੰ ਨਹੀਂ ਪਤਾ ਕੁਦਰਤ ਜਾਣਦੀ ਹੈ ਹੈਨਾ ਪਰ ਆਪਾਂ ਸੱਚੇ ਦਿਲੋਂ ਕੰਮ ਕਰੀ ਜੋ ਮਾਲੀ ਦਾ ਕੰਮ ਪਾਣੀ ਪੋਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲ ਫਲ ਲਾਉਣਾ ਲਾਵੇ ਜਾਂ ਨਾ ਲਾਵੇ ਇਹ ਮਾਲਕ ਦਾ ਕੰਮ ਹੈ ਤੁਸੀਂ ਲੋਕਾਂ ਜਾਓ ਤੁਹਾਨੂੰ ਜ਼ਿਲ੍ਹਾ ਪ੍ਰੇਸ਼ਦ ਬਲਾਕ ਸੰਮਤੀਆਂ ਚ ਮੌਕਾ ਮਿਲ ਗਿਆ ਲੋਕਾਂ ਦੇ ਇੱਕ ਮੋਹਰ ਲੱਗਣਾ ਵੀ ਕਬੀਲਦਾਰੀ ਬਦਲ ਦਿੰਦੀ ਹੈ ਕਬੀਲਦਾਰੀ ਬਦਲ ਦਿੰਦੀ ਹੈ ਇੱਕ ਮੋਹਰ ਤੁਹਾਡੇ ਜੇਬ ਚ ਮੋਹਰ ਆ ਗਈ ਉਹ ਲਾ ਦਿਓ ਗਰੀਬਾਂ ਦੇ ਹੱਕ ਚ ਲਾ ਦਿਓ ਮੋਰ ਕਿਸੇ ਦੇ ਕਹੇ ਤੇ ਨਾ ਲਾਇਓ ਕਿਸੇ ਪੈਸਿਆਂ ਜਾਂ ਇਧਰ ਉਧਰ ਵਾਲਿਆਂ ਦੇ ਹੱਕ ਚ ਨਾ ਲਾਇਓ ਗਰੀਬਾਂ ਦੇ ਹੱਕ ਚ ਲਾ ਦਿਓ ਉਹ ਮੋਰ ਉਹਦੀ ਜ਼ਿੰਦਗੀ ਬਦਲ ਸਕਦੀ ਹੈ ਜੀ ਸੋ ਤੁਹਾਡਾ ਬਹੁਤ ਇਨਾ ਅੱਜ ਤਾਂ ਮੈਂ ਜਿੱਦਣ ਵਰਜੀ ਦੇਖ ਲਾਂ ਤੇ ਮੈਂ ਮੈਂ ਤੁਹਾਨੂੰ ਦੱਸੀਏ ਨਾ ਵੀ ਥੱਲੇ ਤੁਸੀਂ ਆਪਣਾ ਸਾਰਾ ਕਿਤਾਬਜਾ ਠੀਕ ਰੱਖ ਲਿਓ ਵੀ ਪੋਸਟਰ ਪੂਠੇ ਜਿੱਥੇ ਲਾਉਣੇ ਨੇ ਕੇਜਰੀਵਾਲ ਸਾਹਿਬ ਦਾ ਮੇਰਾ ਕੋਈ ਰੋਡ ਸ਼ੋ ਸ਼ੂ ਜਆ ਕਰਾਉਣਾ ਹੈ ਇੱਧਰ ਉੱਧਰ ਦੀ ਹੈ ਇੱਧਰਲੀ ਗਲੀ ਵਿੱਚੋਂ ਲੈ ਕੇ ਜਾਣਾ ਹੈ ਇੱਧਰਲੀ ਗਲੀ ਚੋਂ ਕੱਢ ਲਾਂਗੇ ਇਹ ਉਹ ਇਹ ਪ੍ਰੋਗਰਾਮ ਜੇ ਤੁਸੀਂ ਬਣਾ ਲਿਓ ਤਾਂ ਹਾਂ ਦੀ ਫਿਕਰ ਨਾ ਕਰੋ ਡਾਇਨਾਸੌਰਾਂ ਨੂੰ ਮੈਂ ਇਕੱਲੇ ਬਹੁਤਾ ਕੋਈ ਗੱਲ ਨਹੀਂ ਉਹ ਅਸੀਂ ਹੈਗੇ ਆ ਉਹ ਸਾਡੀ ਟੀਮ ਵੀ ਹੈਗੀ ਹੈ ਉਹਨਾਂ ਦੀ ਫਿਕਰ ਨਾ ਕਰੋ ਵਾਸ ਇਹ ਹੀ ਕਹਿਣਾ ਚਾਹਨਾ ਕਿ ਐਨੇ ਵਧੀਆ ਮਾਹੌਲ ਦੇ ਵਿੱਚ ਤੁਸੀਂ ਬੈਠੇ ਹੋ ਤੇ ਐਦਾਂ ਹੀ ਆ ਐਦਾਂ ਹੀ ਅਗਲੇ ਹੋਰ ਬਹੁਤ ਸਾਰੇ ਤੁਹਾਡੀ ਡਿਊਟੀ ਤੁਹਾਡੀ ਡਿਊਟੀ ਦੇਸ਼ 'ਚ ਲੱਗੂਗੀ ਲੱਗੀ ਵੀ ਹੋਣੀ ਪਹਿਲਾਂ ਕੋਈ ਗੁਜਰਾਤ ਵੀ ਜਾ ਕੇ ਆਇਆ ਹੋਊਗਾ ਕੋਈ ਗੋਆ ਜਾ ਕੇ ਆਇਆ ਹੋਊਗਾ ਕੋਈ ਮੱਧ ਪ੍ਰਦੇਸ਼ ਜਾ ਕੇ ਆਇਆ ਹੋਊਗਾ ਆਪਾਂ ਨੇ ਦੇਸ਼ ਬਣਾਉਣਾ ਹੈ ਦੇਸ਼ ਆਪਣੀ ਡਿਊਟੀ ਦੇਸ਼ ਬਣਾਉਣ ਦੀ ਲੱਗੀ ਹੋਈ ਹੈ ਇਹ ਆਮ ਆਦਮੀ ਪਾਰਟੀ ਇੱਕ ਪ੍ਰਦੇਸ਼ ਦੀ ਪਾਰਟੀ ਨਹੀਂ ਹੈਗੀ ਨੈਸ਼ਨਲ ਪਾਰਟੀ ਹੈ ਔਰ ਨੈਸ਼ਨਲ ਪਾਰਟੀ ਜਿਹੜੀ ਹੈ ਉਹ ਵੀ ਉਹੋ ਹੈ ਜਿਹੜੀ ਕੱਲਾ ਕੰਮਾਂ ਤੇ ਵੋਟ ਮੰਗਦੀ ਹੈ ਜਿੱਥੇ ਸਰਕਾਰ ਨਹੀਂ ਹੈਗੀ ਕੰਮ ਕਰਨ ਦੀ ਗੱਲ ਕਰਦੀ ਹੈ ਜਿੱਥੇ ਸਰਕਾਰ ਹੈਗੀ ਹੈ ਕੀਤੇ ਹੋਏ ਕੰਮਾਂ ਦੀ ਗੱਲ ਕਰਦੀ ਹੈ ਹੋਰ ਕੋਈ ਗੱਲ ਨਹੀਂ ਕਰਦੀ ਇਹਨਾਂ ਕੋਲ ਹੈ ਕੋਈ ਗੱਲ ਕਾਂਗਰਸ ਕੋਲੇ ਕੋਈ ਗੱਲ ਹੈ? ਅਕਾਲੀ ਦਲ ਕੋਲੇ ਕੋਈ ਗੱਲ ਹੈ? ਕੋਈ ਗੱਲ ਨਹੀਂ। ਬਸ ਸਾਡੀ ਵਾਰ ਹੀ ਆਊਗੀ। ਉਹ ਐ ਨਹੀਂ ਵਾਰੀਆਂ ਆਉਂਦੀਆਂ ਆਉਂਦੀਆਂ। ਵਾਰੀ ਆਊਗੀ ਇਹਨਾਂ ਦੀ। ਵਾਰੀ ਆਊਗੀ ਇਹਨਾਂ ਦੀ, ਹੈਂ? ਅਕਾਲੀ ਤੇ ਕਾਂਗਰਸੀ ਇਕੱਠੇ ਲੜੇ ਸੀ। ਫੇਰ ਵੀ ਜਿੱਤ ਗਏ। ਬਹੁਤ ਅੱਛਾ। ਵਾਹ ਜੀ। 4000 ووٹ ਤੇ ਕਮਾਲ ਹੈ ਇਹ ਕਾਲੀ ਕਾਂਗਰਸੀ ਭਾਜਪਾ ਸਾਰੇ ਇਕੱਠੇ ਨੇ ਸਾਰੇ ਇਕੱਠੇ ਨੇ ਕੇਰਾਂ ਕੇਜਰੀਵਾਲ ਨੂੰ ਰੋਕ ਲੋ ਭਗਵੰਤ ਮਾਨ ਨੂੰ ਰੋਕ ਲੋ ਇਹ ਚੜੇ ਆਉਂਦੇ ਆ ਬੱਦਲ ਵਾਂਗੂ ਇਹਨਾਂ ਨੂੰ ਰੋਕ ਲੋ ਉਹ ਨਹੀਂ ਰੁਕਦੇ ਭਰਾਵਾ ਮੈਂ ਤਾਂ ਹੁਣ ਗ੍ਰਹਿਮਾਂ ਨੂੰ ਨੱਕੇ ਲੱਗਦੇ ਆ ਕਿਤੇ ਗ੍ਰਹਿਮਾਂ ਨੂੰ ਨੱਕੇ ਲਾ ਲੋਂਗੇ ਅਈ ਆਵਾਂਗੇ ਸਤਾ ਸੱਚ ਤੇ ਖੜੇ ਆ ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਹੈ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ ਜਿੱਥੇ ਬੋਲੋਗੇ ਸੱਚ ਹੀ ਬੋਲੋਗੇ ਇਹਨਾਂ ਨੂੰ ਝੂਠ ਬੋਲ ਕੇ ਯਾਦ ਰੱਖਣਾ ਪੈਂਦਾ ਪਿਛਲੇ ਸਾਲ ਕੀ ਕਹਿ ਕੇ ਗਏ ਸੀ ਐਸੇ ਕਰਕੇ ਫਸੇ ਫਿਰਦੇ ਨਾ ਹੁਣ ਮੈਨੂੰ ਵੀ ਬੁਲਾ ਲਿਆ ਮੈਂ ਜਾਊਂਗਾ ਮੈਂ ਨਤਮਸਤਕ ਹੋ ਕੇ ਜਾਊਂਗਾ ਮੈਂ ਅਕਾਲ ਤਖਤ ਸਾਹਿਬ ਦਾ ਬਹੁਤ ਸਤਿਕਾਰ ਕਰਦਾ ਹਾਂ ਉਦੋਂ ਵੱਡਾ ਤਾਂ ਕੋਈ ਸਾਡੀ ਪਦਵੀ ਹੈ ਨਹੀਂ ਉਦੋਂ ਉਦੋਂ ਉੱਚਾ ਤਾਂ ਕੋਈ ਸਾਡੀ ਅਦਾਲਤ ਹੀ ਹੈ ਨਹੀਂ ਹਾਲਾਂਕਿ ਉਸ ਦਿਨ ਦੇਸ਼ ਦੇ ਰਾਸ਼ਟਰਪਤੀ ਜੀ ਨੇ ਆਉਣੇ ਅਮਰਸਰ ਸਾਹਿਬ ਮੈਂ ਕਿ ਮੈਂ ਮਾਫੀ ਮੰਗ ਲਿਓ ਨਾ ਤੁਮਨੇ ਕਿ ਜੀ ਮੈਨੂੰ ਤਾਂ ਇਧਰਲੇ ਪਾਸੇ ਸੱਦਾ ਆਇਆ ਹੋਇਆ ਉਧਰਲਾ ਸੱਦਾ ਮੈਨੂੰ ਪਰਵਾਹ ਨਹੀਂ ਤੁਸੀਂ ਬਸ ਤੁਹਾਡਾ ਪਬਲਿਕ ਦੇ ਚ ਪਰਮਾਤਮਾ ਵਸਦਾ ਤੁਸੀਂ ਮੇਰੇ ਨਾਲ ਹੋ ਮੈਨੂੰ ਕਾਹਦਾ ਡਰ ਹੈ ਮੈਂ ਤਾਂ ਸਾਰਾ ਕੁਝ ਲੈ ਕੇ ਜਾਊਂਗਾ ਮੈਂ ਤਾਂ ਕਹਿੰਦਾ ਸਿੱਧਾ ਪ੍ਰਸਾਰਣ ਕਰੋ ਜੀ ਉਹਦਾ ਲਾਈਵ ਟੈਲੀਕਾਸਟ ਕਰੋ ਜੋ ਮੈਂ ਲੈ ਕੇ ਜਾਊਂਗਾ ਤੇ ਤੁਹਾਨੂੰ ਵੀ ਪਤਾ ਲੱਗ ਜਾਊਗਾ ਸਾਰਿਆਂ ਨੂੰ ਪਤਾ ਲੱਗ ਜਾਊਗਾ ਬਹੁਤ ਬਹੁਤ ਧੰਨਵਾਦ ਦੋਨੇ ਹੱਥੋਂ ਪਰਚਾਕੇ ਦੋ ਨਾਰੇ ਲਾ ਦਿਓ ਇਨਕਲਪ